ਇਟਲੀ ਦੇ ਵਿੱਚ ਕੰਮ ਵਾਲੀ ਵੀਡੀਓ ਹੈ, ਵੀਡੀਓ ਧਿਆਨ ਨਾਲ ਸੁਣ ਲਿਓ ਤੇ ਉਹੀ ਬੰਦੇ ਕੰਟੈਕਟ ਕਰਿਓ ਜਿਹੜੇ ਕੰਮ ਕਰਦੇ ਚਾਹਵਾਨ ਹੈ, ਠੀਕ ਹੈ ਜੀ। 3 ਕੰਮ ਨਿਕਲੇ ਆ। ਕੰਮ ਹੈਗਾ ਏ ਪਹਿਲਾਂ ਖੇਤੀ ਦਾ, 2 ਕੁੜੀਆਂ ਚਾਹੀਦੀਆਂ ਬਾਰ ਰੈਸਟੋਰੈਂਟ 'ਤੇ। ਏਰੀਆ ਮੈਂ ਨਾਲ ਦੀ ਨਾਲ ਦੱਸ ਦੂੰਗਾ ਵੀਡੀਓ ਦੇ ਵਿੱਚ, ਪੂਰੀ ਵੀਡੀਓ ਦੇਖਿਓ। ਇੱਕ ਕੰਮ ਹੈਗਾ ਏ ਜਿੱਦਾਂ ਉਹ ਨੇਰੋ 'ਚ ਵੀ ਚੱਲ ਪਊਗਾ ਨਾ, ਪਰ ਉਹ ਬੈਰਗਮ ਦੇ ਵਿੱਚ ਹੋਵੇ ਬੰਦਾ ਕੋਈ। ਜਿੱਦਾਂ ਪਸੀਨੇ ਚੱਲਦੇ ਹੁਣ ਗਰਮੀ 'ਚ ਤੁਹਾਨੂੰ ਪਤਾ, ਅਤੇ ਉਹ ਮੈਂ ਤੁਹਾਨੂੰ ਡਿਟੇਲ ਦੱਸ ਦੂੰਗਾ, ਉਹ ਸਿਰਫ ਬੈਰਗਮੋ ਵਾਲੇ ਹੀ ਕੰਟੈਕਟ ਕਰਿਓ, ਠੀਕ ਹੈ ਜੀ। ਅਤੇ ਇਹ ਕੰਮ ਹੈ ਫਿਲਹਾਲ। ਕਈ ਵੀਰ ਭਰਾ ਮੈਸੇਜ ਕਰਦੇ ਜਾਂ ਕਾਲ ਕਰਦੇ ਹੈ ਵੀ ਬਾਈ ਕੰਮ ਵਾਲੀ ਵੀਡੀਓ ਨਹੀਂ ਪਾ ਰਹੇ। ਬਾਈ ਜੇ ਕੰਮ ਵਾਲੀ ਵੀਡੀਓ ਤਾਂ ਪਾਵਾਂਗੇ ਜੇ ਸਾਨੂੰ ਕੰਮ ਦਾ ਪਤਾ ਲੱਗੂਗਾ। ਅਸੀਂ ਅੱਗੇ ਉਹਨਾਂ ਨਾਲ ਕਨਫਰਮ ਕਰਕੇ ਤਾਂ ਹੀ ਕੰਮ ਵਾਲੀ ਵੀਡੀਓ ਪਾਵਾਂਗੇ, ਠੀਕ ਹੈ ਜੀ। ਇਹ 'ਚ ਸਾਨੂੰ ਇਹ ਨਹੀਂ ਹੈਗਾ ਵੀ ਹਾਂ ਸਾਡੀ ਕੋਈ ਵੀਡੀਓ ਨਹੀਂ ਪੈ ਰਹੀ ਜਾਂ ਸਾਨੂੰ ਵਿਊ ਨਹੀਂ ਆ ਰਹੇ, ਰੁਪਈਏ ਨਹੀਂ ਆ ਰਹੇ, ਇਹਦਾ ਕੋਈ ਮਸਲਾ ਨਹੀਂ ਹੈਗਾ। ਜੇ ਵੀਡੀਓ ਤਾਂ ਪਾਵਾਂਗੇ ਜੇ ਸਾਨੂੰ ਅੱਗੋਂ ਪਤਾ ਲੱਗੂਗਾ, ਕਲੀਅਰ ਕਰਨਗੇ ਕੰਮ ਦਾ, ਠੀਕ ਹੈ ਜੀ। ਹਾਂ ਹੁਣ ਕੰਮ ਦਾ ਪਤਾ ਲੱਗਿਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ ਵੀਡੀਓ, ਸਹੀ ਹੈ ਜੀ। ਅਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਦੀ ਮਦਦ ਹੋ ਸਕੇ। ਵੀਡੀਓ ਪਹਿਲੀ ਹੈਗੀ, 2 ਚਾਹੀਦੀਆਂ ਕੁੜੀਆਂ, ਟਰੈਂਟੋ ਸਾਈਡ ਰੈਸਟੋਰੈਂਟ ਹੈ, ਇੱਕ ਬਾਰ ਹੈ, ਠੀਕ ਹੈ ਜੀ। ਟਰੈਂਟੋ ਸਾਈਡ ਉੱਥੇ ਇੱਕ ਕੁੜੀ ਚਾਹੀਦੀ ਬਾਰ 'ਤੇ, ਇੱਕ ਚਾਹੀਦੀ ਰੈਸਟੋਰੈਂਟ 'ਤੇ। ਇਟਾਲੀਅਨ ਆਉਂਦੀ ਹੋਵੇ ਕੁੜੀਆਂ ਨੂੰ। ਕਈ ਕੁੜੀਆਂ ਜਿੱਦਾਂ ਜੀਲ ਜੂਲ ਲੈ ਲੈਂਦੀਆਂ ਨੇ ਆ ਕੇ, ਜਾਂ ਜਿਨ੍ਹਾਂ ਦੇ ਕਈਆਂ ਦੇ ਪੇਪਰ ਨਹੀਂ ਬਣਦੇ ਕਿਸੇ ਵੀ ਤਰ੍ਹਾਂ ਦਾ। ਟਰੈਂਟੋ ਸਾਈਡ ਪਿੰਡ ਪੈਂਦਾ ਉੱਥੇ, ਮੈਂ ਦੱਸ ਦੂੰਗਾ ਤੁਹਾਨੂੰ, ਨੰਬਰ ਭੇਜ ਦੂੰਗਾ, ਉਹਨਾਂ ਨਾਲ ਕੰਟੈਕਟ ਕਰ ਲਿਓ ਸਿੱਧਾ ਤੁਸੀਂ। ਵਧੀਆ ਤਨਖਾਹ ਦੇਣਗੇ, ਰਿਹਾਇਸ਼ ਰੂਸ਼ ਹੋ ਜੂਗੀ, ਸਾਰਾ ਕੁਛ, ਠੀਕ ਹੈ ਜੀ। ਇਹ ਹੋ ਗਿਆ ਕੁੜੀਆਂ ਵਾਲਾ ਕੰਮ। ਹੁਣ ਹੈਗਾ ਕੰਮ ਜਿਹੜਾ ਜਿੱਥੇ ਚਾਹੀਦੇ ਮੁੰਡੇ, ਉਹ 2-3 ਦੇ ਦਿਨ ਦੇ ਵਿੱਚ ਵਿੱਚ ਚਾਹੀਦੇ ਆ। ਉਹ ਹੈਗੇ ਆ ਪੋਤੈਂਸਾ ਏਰੀਆ, ਪੋਤੈਂਸਾ ਇੱਧਰ ਥੱਲੇ ਵਾਲੀ ਸਾਈਡ ਪੈ ਜਾਂਦਾ, ਨਾਪੋਲੀ ਦੇ, ਮਤਲਬ ਨਾਪੋਲੀ ਵੱਲ ਨੂੰ ਪੈ ਜਾਂਦਾ ਥੱਲੇ 'ਤੇ, ਹੈ ਨਾ, ਥੱਲੇਲੀ ਸਾਈਡ ਪੋਤੈਂਸਾ ਏਰੀਏ ਦੇ ਵਿੱਚ। ਵਧੀਆ ਰਿਹਾਇਸ਼ ਮਾਲਕ ਦੀ, ਖੇਤੀ ਦਾ ਕੰਮ ਹੈ। ਨਵੰਬਰ ਦਸੰਬਰ ਦਾ ਕੰਮ ਚੱਲਣਾ, ਤੁਹਾਨੂੰ ਪਤਾ ਖੇਤੀ ਦਾ ਸੀਜ਼ਨਲ ਕੰਮ ਜਿਹੜਾ ਚੱਲੀ ਹੋ ਜਾਂਦਾ ਕਦੇ। ਹੁਣ ਚੱਲ ਰਿਹਾ ਜ਼ਕੀਨੀ ਦਾ ਕੰਮ, ਜਿੱਦਾਂ ਉਹਨਾਂ ਨੇ ਦੱਸਿਆ ਮੈਨੂੰ ਜ਼ਕੀਨੀ ਤੋੜਨ ਦਾ। 6 ਯੂਰੋ ਘੰਟੇ ਦਾ ਰੇਟ ਦੇਣਗੇ ਉਹ। ਅਜੀਲ ਵਾਲੀ ਸੰਜੋਰਨ ਹੋਵੇ, ਨੋਰਮਲ ਸੰਜੋਰਨ ਹੋਵੇ, 9 ਮਹੀਨੇ ਵਾਲੀ ਸੰਜੋਰਨ ਨਹੀਂ ਚੱਲਣੀ ਵੀਰੇ ਉੱਥੇ, ਉਹਨਾਂ ਨੇ ਜਿੱਦਾਂ ਕਿਹਾ, ਠੀਕ ਹੈ। ਕੰਟੈਕਟ ਕਰਨਾ ਉਹਨਾਂ ਨੇ, 6 ਯੂਰੋ ਘੰਟੇ ਦਾ ਦੇਣਗੇ। ਪੋਤੈਂਸਾ ਏਰੀਆ ਏ ਅਤੇ ਦੂਜਾ ਮੈਸੇਜ ਕਰਿਓ ਬਸ, ਕਾਲ ਨਾ ਕਰਿਓ ਬਾਈ ਬਣ ਕੇ। ਕੰਮ 'ਤੇ ਹੁੰਦੇ ਅਸੀਂ, ਸਮਝ ਲਿਆ ਕਰੋ ਸਾਡੀ ਵੀ ਮਜਬੂਰੀ, ਠੀਕ ਹੈ ਜੀ। ਅਸੀਂ ਕੋਈ ਏਜੰਸੀ ਨਹੀਂ ਖੋਲ੍ਹੀ ਵੀ, ਨਾ ਹੀ ਤੁਹਾਡੇ ਤੋਂ ਕੋਈ ਐਂ ਵੀ ਜੇ ਕੋਈ ਸਾਡੇ ਥਰੂ ਜਾਂ ਕਿਸੇ ਹੋਰ ਥਰੂ, ਕੋਈ ਹੋਰ ਵੀ ਬੰਦੇ ਬਥੇਰੇ ਇੱਦਾਂ ਵੀਡੀਓ ਪਾਉਂਦੇ ਨੇ, ਉਹ ਕੋਈ ਪੈਸੇ ਨਹੀਂ ਲੈਂਦੇ, ਠੀਕ ਹੈ ਜੀ। ਨਾ ਹੀ ਕੋਈ ਅਸੀਂ ਪੈਸੇ ਲੈਂਦੇ ਹਾਂ, ਸਿਰਫ ਅਸੀਂ ਇੱਕ ਸੋਸ਼ਲ ਮੀਡੀਆ ਰਾਹੀਂ ਕਿਸੇ ਦੀ ਮਦਦ ਹੋ ਜਾਂਦੀ ਹੈ ਤਾਂ ਵੀਡੀਓ ਪਾਉਂਦੇ ਨੇ, ਠੀਕ ਹੈ ਜੀ। ਅਤੇ ਬਾਈ ਬਣ ਕੇ ਫੋਨ ਨਾ ਕਰਿਆ ਕਰੋ, ਫੋਨ ਨਹੀਂ ਅਸੀਂ ਚੱਕ ਸਕਦੇ, ਨਾ ਹੀ ਤੁਹਾਨੂੰ ਇਕੱਲੀ ਇਕੱਲੀ ਗੱਲ ਦਾ ਜਵਾਬ ਦੇ ਸਕਦੇ ਅਸੀਂ, ਠੀਕ ਹੈ। ਇੰਨਾ ਟਾਈਮ ਸਾਡੇ ਕੋਲ ਵੀ ਨਹੀਂ ਹੈਗਾ, ਸਾਡੇ ਵੀ 100 ਪਰਸਨਲ ਕੰਮ ਨੇ, ਪਰਸਨਲ ਫੈਮਲੀਆਂ ਸਾਡੀਆਂ ਵੀ। ਆਹ ਕੰਮ ਨਾ ਕਰਿਆ ਕਰੋ, ਸਿਆਣੇ ਬਣੋ। ਸਾਨੂੰ ਪਤਾ ਲੋੜ ਸਭ ਨੂੰ ਹੈ, ਲੋੜ ਸਭ ਨੂੰ ਹੈ, ਜਿਹਨੂੰ ਲੋੜਵੰਦ ਹੈ, ਠੀਕ ਹੈ, ਉਹੀ ਜੁੜਿਆ ਵਾ ਸਾਡੇ ਨਾਲ। ਅਤੇ ਬਾਈ ਬਣ ਕੇ ਫੋਰਮੈਲਟੀਆਂ ਨਾ ਕਰਿਆ ਕਰੋ, ਨਹੀਂ ਬਾਈ ਅਸੀਂ ਇੱਥੇ ਰਹਿੰਦੇ ਇੱਥੇ। ਮੈਸੇਜ ਉਹ ਸੁਣ ਕੇ, ਵੀਡੀਓ ਸੁਣ ਕੇ ਹੀ ਉਹ ਮੈਸੇਜ ਕਰਿਆ ਕਰੋ ਜਿਹੜੇ ਏਰੀਆ ਦੇ ਵਿੱਚ ਨੇੜੇ ਤੇੜੇ ਹੁੰਦੇ ਆ। ਇਹ ਥੋੜ੍ਹੀ ਆ ਵੀ ਹੁਣ ਬੰਦੇ, ਕਈ ਬੰਦਿਆਂ ਨੇ ਇੰਨਾ ਦਿਮਾਗ ਖਰਾਬ ਕਰਦੇ ਨੇ ਨਾ, ਬੈਠੇ ਹੁੰਦੇ, ਜਿੱਦਾਂ ਮੈਂ ਐਗਜ਼ਾਮਪਲ ਦੇ ਰਿਹਾ ਤੁਹਾਨੂੰ, ਬੈਰਗਮੋ ਕਹੀ ਜਾਣਗੇ, ਫਿਰ ਵੀਡੀਓ ਪਾ ਦੇਵੇ। ਮੰਨ ਲਓ ਹੁਣ ਆਪਾਂ ਰੋਮਾ ਦੀ ਵੀਡੀਓ ਪਾਤੀ, ਵੀਰੇ ਯਾਰ ਬੈਰਗਮ ਏਰੀਏ 'ਚ ਕੰਮ, ਉਹ ਜਦੋਂ ਬੈਰਗਮ ਏਰੀਏ ਦੇ ਵਿੱਚ ਕੰਮ ਹੋਊਗਾ ਆਪਾਂ ਵੀਡੀਓ ਪਾ ਦਾਂਗੇ ਜਾਂ ਰਿਕਾਰਡਿੰਗ ਜਾਂ ਗਰੁੱਪ ਦੇ ਵਿੱਚ ਕੁਛ ਵੀ ਪਾ ਦਾਂਗੇ। ਇੰਨੇ ਰਿਪਲਾਈ ਯਾਰ ਸਾਤੋਂ ਨਹੀਂ ਹੁੰਦੇ, ਬੱਸਾਂ ਤੋਂ ਬੰਦਾ ਰੱਖਣਾ ਪੈ ਜਾਣਾ ਜਿਹੜੇ ਹਾਲਾਤ ਤੁਸੀਂ ਕਰਦੇ ਨੇ। ਆਹ ਕੰਮ ਨਾ ਕਰਿਆ ਕਰੋ ਯਾਰ, ਠੀਕ ਹੈ ਜੀ। ਅਤੇ ਬਾਈ ਬਣ ਕੇ ਫੋਨ ਨਾ ਕਰਿਆ ਕਰੋ ਕੋਈ ਵੀ, ਕੋਈ ਗੱਲਬਾਤ ਹੁੰਦੀ ਸਿਰਫ ਮੈਸੇਜ ਛੱਡ ਦਿਆ ਕਰੋ ਬੋਲ ਕੇ, ਉਹ ਵੀ ਕਿਹੜੇ ਏਰੀਏ ਦੇ ਵਿੱਚ ਰਹਿੰਦੇ, ਕਿਹੜੇ ਪੇਪਰ ਹੈ ਤੁਹਾਡੇ ਕੋਲ, ਬਸ, ਠੀਕ ਹੈ ਜੀ। ਅਤੇ ਵੀਡੀਓ ਦੇ ਵਿੱਚ ਮੈਂ ਨੰਬਰ ਬੋਲ ਦਿੰਦਾ, 3282329759, 3282329759। ਇਹਦੇ 'ਤੇ ਸਿਰਫ WhatsApp 'ਤੇ ਰਿਕਾਰਡਿੰਗ ਕਰਿਓ, ਮੈਸੇਜ ਪਾਇਓ ਬਸ ਬੋਲ ਕੇ, ਫੋਨ ਨਾ ਕਰਿਓ ਇਹਦੇ 'ਤੇ, ਨਾ ਇਹ ਮਿਲਣਾ ਨੰਬਰ, ਠੀਕ ਹੈ, ਨਾ ਹੀ ਇਹ ਮਿਲਣਾ ਨੰਬਰ, ਸਿਰਫ ਮੈਸੇਜ ਕਰ ਦਿਓ ਬੋਲ ਕੇ। ਅਤੇ ਹੋਰ ਵੀ ਕੰਮ ਵਾਲੀ ਵੀਡੀਓ ਉਦੋਂ ਹੀ ਪਾਵਾਂਗੇ ਜਦੋਂ ਸਾਨੂੰ ਕੋਈ ਕੰਮ ਦਾ ਪਤਾ ਲੱਗੂਗਾ, ਠੀਕ ਹੈ ਜੀ। ਉੱਦਾਂ ਅਸੀਂ ਆਪਣੇ ਚੈਨਲ 'ਤੇ ਜੋ ਮਰਜ਼ੀ ਪਾਈ ਜਾਈਏ, ਉਹ ਤੁਸੀਂ ਦੇਖੋ ਨਾ ਦੇਖੋ, ਸਾਨੂੰ ਕੋਈ ਟੈਨਸ਼ਨ ਨਹੀਂ ਉਹਦੀ, ਠੀਕ ਹੈ। ਨਾ ਹੀ ਸਾਨੂੰ ਕਰਦੇ ਹਾਂ, ਸ਼ੇਅਰ ਕਰਨੀ ਸਾਡਾ ਫਰਜ਼ ਹੈ, ਚੰਗੀ ਲੱਗਦੀ ਹੈ ਦੇਖ ਲਿਆ ਕਰੋ, ਨਹੀਂ ਲੱਗਦੀ ਨਾ ਦੇਖਿਆ ਕਰੋ, ਠੀਕ ਹੈ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਓ, ਠੀਕ ਹੈ ਜੀ। ਮੈਂ ਪਹਿਲਾਂ ਵੀ ਕਿਹਾ ਤਾ, ਘੰਟੀ ਵਾਲੇ ਬਟਨ ਦੱਬਣ ਦਾ ਇਹ ਫਾਇਦਾ, ਵੀਡੀਓ ਸਾਡੀ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਂਦੀ ਹੈ। ਜੇ ਤੁਸੀਂ ਨਹੀਂ ਦੱਬੀ ਵੀ ਤੁਹਾਡੇ ਤੱਕ ਲੇਟ ਪਹੁੰਚਦੀ ਹੈ, ਫਿਰ ਤੁਸੀਂ ਮੈਸੇਜ ਫੋਨ ਕਰਦੇ ਆ ਵੀ ਬਾਈ ਕੰਮ 'ਤੇ ਸਾਨੂੰ ਭੇਜ ਦਿਓ, ਉਦੋਂ ਤੱਕ ਤਾਂ ਬੰਦੇ ਚੜ੍ਹ ਗਏ ਹੁੰਦੇ, ਇਹ ਚੱਕਰ ਹੈ, ਠੀਕ ਹੈ। ਅਤੇ ਸਾਰਿਆਂ ਦਾ ਧੰਨਵਾਦ ਬਾਈ, ਮਿਲਦੇ ਹਾਂ ਅਗਲੀ।